ਹਲੇ ਬਹੁਤ ਕੁਝ ਸਿੱਖਣਾ ਬਾਕੀ ਹੈ, ਬਹੁਤ ਕੁਝ ਸਿੱਖਣਾ ਹੈ, ਹਲੇ ਤਾਂ ਸਿਰਫ ਜੰਪ ਇਨ ਕੀਤਾ। ਇੱਕ ਗੱਲ ਸ਼ੋਰ ਹੈ ਕਿ ਮੈਂ ਉਹ ਅਟੈਂਪਟ ਨਹੀਂ ਕਰੂੰਗਾ ਜੋ ਮੈਂ ਨਹੀਂ ਕਰ ਸਕਦਾ। ਜੇ ਮੈਂ ਕੀਤਾ ਫਿਰ ਮੈਂ ਤਿਆਰ ਹੋ ਕੇ ਹੀ ਕਰੂੰਗਾ।
ਤੇਰੇ ਮੁਖੜੇ ਤੇ ਅੱਖ ਮੇਰੇ ਖੜ ਗਈ ਖੜ ਗਈ, ਮੈਨੂੰ ਇਸ਼ਕ ਦੀ ਭੁੰਡੀ ਲੜ ਗਈ ਲੜ ਗਈ। ਤੂੰ ਹੀ ਪੱਟਿਆ ਹਵਾਰ ਸੁੱਟਿਆ, ਉਹ ਤੂੰ ਹੀ ਪੱਟਿਆ ਹਵਾਰ ਸੁੱਟਿਆ, ਉਹ ਤੂੰ ਹੀ ਪੱਟਿਆ ਹਾਏ ਨੀ ਮਾਰ ਸੁੱਟਿਆ।
ਇੰਨਾ ਵਾਰਮ welcome ਹੋਇਆ ਇਸ ਫੀਲਡ ਦੇ ਵਿੱਚ, so I'm really glad, I'm really thankful to all of you.
ਜੇ ਹੁਣ ਯਾਰੀ ਟੁੱਟ ਗਈ ਤਾਂ ਜੁੜਨੀ ਨਹੀਂ, ਤੂੰ ਇੱਕ ਵਾਰੀ ਹੋਰ ਸੋਚ ਲੈ। ਜੇ ਹੁਣ ਸਾਡੀ ਟੁੱਟ ਗਈ ਤਾਂ ਜੁੜਨੀ ਨਹੀਂ, ਤੂੰ ਇੱਕ ਵਾਰੀ ਹੋਰ ਸੋਚ ਲੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤਾਹਿਰਾ ਵਸੀਮ ਤੇ ਅੱਜ ਸਾਡੇ ਨਾਲ ਹਨ Harish Verma. ਇਹਨਾਂ ਦੇ ਇੰਟਰੋਡਕਸ਼ਨ ਲਈ ਮੈਂ ਕਦੇ ਨਹੀਂ ਸੋਚਿਆ ਸੀ ਕਿ ਮੈਂ ਇਸ ਤਰ੍ਹਾਂ ਵੀ ਇਹਨਾਂ ਨੂੰ ਇੰਟਰੋਡਿਊਸ ਕਰਾਂਗੀ। ਹਮੇਸ਼ਾ ਮੈਂ ਕਹਿੰਦੀ ਹਾਂ ਕਿ ਐਕਟਰ Harish Verma, ਜੱਟ ਟਿੰਕਾ Harish Verma, ਬਟ ਪਹਿਲੀ ਵਾਰੀ ਮੈਨੂੰ ਕਹਿਣਾ ਪੈ ਰਿਹਾ ਸਿੰਗਰ Harish Verma. ਸੋ ਆਓ welcome ਕਰਦੇ ਹਾਂ ਹਰੀਸ਼। ਮੈਂ ਤਾਂ ਨਹੀਂ ਸੋਚਿਆ ਸੀ ਕਿ ਮੈਂ ਇਸ ਤਰ੍ਹਾਂ ਤੁਹਾਨੂੰ ਇੰਟਰੋਡਿਊਸ ਕਰਾਂਗੀ।
Hello Tahira.
ਤੁਸੀਂ ਸੋਚਿਆ ਸੀ ਸਿੰਗਰ?
ਨਹੀਂ, ਮੈਂ ਵੀ ਨਹੀਂ ਸੋਚਿਆ ਸੀਗਾ ਵੈਸੇ ਇਸ ਤਰ੍ਹਾਂ, ਮੈਂ ਵੀ ਨਹੀਂ ਸੋਚਿਆ ਸੀ ਇਸ ਤਰ੍ਹਾਂ ਕਿ ਮੈਂ ਐਜ਼ ਸਿੰਗਰ ਇੰਟਰੋਡਿਊਸ ਹੋਵਾਂਗਾ,
ਤੇ ਕਿਵੇਂ ਇੱਕ ਵਾਰੀ ਹੋਰ ਤੁਸੀਂ ਕਿਵੇਂ ਸੋਚ ਲਿਆ?
ਬਟ ਸਹੀ ਗੱਲ ਹੈ, ਅੱਛਾ ਹੈ, ਗੁੱਡ ਹੈ ਜੋ ਵੀ ਹੋ ਰਿਹਾ ਹੈ। ਮੈਂ ਐਕਚੁਅਲੀ ਤਾਂ ਸੋਚਿਆ ਨਹੀਂ ਸੀ ਕਿ ਮੈਂ ਐਜ਼ ਸਿੰਗਰ ਡੈਬਿਊ ਕਰਾਂਗਾ, ਪ੍ਰੋਫੈਸ਼ਨਲੀ ਮਾਰਕੀਟ ਚ ਆਊਂਗਾ, ਬਟ ਉਹ ਤੁਹਾਨੂੰ ਉਹੀ ਗੱਲ ਹੈ, ਫਿਰ ਤੁਹਾਨੂੰ ਪਤਾ ਨਹੀਂ ਹੁੰਦਾ ਲਾਈਫ 'ਚ ਕੀ ਹੋਣਾ।
ਤੈਨੂੰ ਜੁਦਾ ਹੋਣ ਦੀ ਜਲਦੀ ਏ,
ਕਿਵੇਂ ਫੈਸਲਾ ਕਿਵੇਂ ਲਿਆ ਐਂਡ ਗ੍ਰੈਜੂਅਲੀ ਆਇਆ ਜਾਂ ਤੁਸੀਂ ਕਾਫੀ ਟਾਈਮ ਤੋਂ ਸੋਚ ਰਹੇ ਸੀ ਕਿ ਮੈਂ?
ਹਾਂ, ਮਤਲਬ ਗ੍ਰੈਜੂਅਲੀ ਹੀ ਹੋਇਆ ਹੈ ਬਈ। ਮੈਂ ਪਿਛਲੇ 2 ਸਾਲ ਤੋਂ ਮੈਂ ਸੋਚ ਰਿਹਾ ਸੀਗਾ ਗਾਣਾ ਕਰਦੇ ਆ, ਮੈਂ ਖੁਦ ਵੀ ਲਿਖਦਾ, ਮੈਂ ਸੋਚਿਆ ਆਪਣਾ ਗਾਣਾ ਕਰਦਾ, ਫਿਰ ਮੈਨੂੰ ਰੀਅਲਾਈਜ਼ ਹੋਇਆ ਕਿ ਨਹੀਂ, ਮੇਰੇ ਗਾਣੇ ਦੇ ਵਿੱਚ ਉਹ ਕਮਰਸ਼ੀਅਲ ਐਂਗਲ ਨਹੀਂ ਹੈ, ਕਮਰਸ਼ੀਅਲ ਫੈਕਟਰ ਨਹੀਂ ਹੈ। ਫਿਰ ਸਲਾਹ ਦਿੱਤੀ ਕਿਸੇ ਨੇ ਕਿ ਇਸ ਕੋਲੋਂ ਲੈ ਲਾ, ਉਸ ਕੋਲੋਂ ਲੈ ਲਾ। ਫਿਰ ਮੈਂ ਗਾਣੇ ਦੇਖੇ, ਸੁਣੇ, ਚੁਣੇ, ਉਹਨਾਂ ਚੋਂ ਫਿਰ ਫਾਈਨਲ ਕੀਤਾ ਇਹ ਵਾਲਾ। ਇਹ ਗਾਣਾ ਫਿਰ ਹੁਣ ਪਸੰਦ ਆ ਰਿਹਾ ਸਾਰਿਆਂ ਨੂੰ। ਤੈਨੂੰ ਜੁਦਾ ਹੋਣ ਦੀ ਜਲਦੀ ਐ, ਮੇਰੇ ਸੀਨੇ ਵਿੱਚ ਅੱਗ ਬਲਦੀ ਐ। ਤੈਨੂੰ ਜੁਦਾ ਹੋਣ ਦੀ ਜਲਦੀ ਐ, ਮੇਰੇ ਸੀਨੇ ਵਿੱਚ ਅੱਗ ਬਲਦੀ ਐ, ਛੱਡ ਕੇ
ਦਿਮਾਗ ਵਾਲੇ ਰਾਹ ਪਾ ਦਿਲ ਉੱਤੇ ਜ਼ੋਰ ਸੋਚ ਲੈ।
ਜੇ ਹੁਣ ਯਾਰੀ ਟੁੱਟ ਗਈ ਤਾਂ ਜੁੜਨੀ ਨਹੀਂ, ਤੂੰ ਇੱਕ
ਇਹ ਜਿਹੜਾ ਪੂਰਾ ਟੀਮ ਤੁਸੀਂ thanks ਕੀਤਾ ਜਿਨ੍ਹਾਂ ਦਾ, ਇਸ ਟੀਮ ਦਾ ਚੁਣਾਵ ਕਿਵੇਂ ਕੀਤਾ ਕਿ ਮੈਂ ਜਾਨੀ ਦੇ ਲਿਰਿਕਸ ਲੈਣੇ ਨੇ ਜਾਂ ਬੀ ਪ੍ਰਾਕ ਤੋਂ ਮਿਊਜ਼ਿਕ ਕਰਾਉਣਾ ਐਂਡ ਵੀਡੀਓ ਜਿਹੜੀ ਹੈ ਉਹ ਮੇਰੀ ਅਨੁਰਾਗ ਸਿੰਘ ਡਾਇਰੈਕਟ ਕਰਨਗੇ?
ਇਹ ਸਾਰਾ ਕੁਝ ਸਬੱਬੀ ਹੋਇਆ, ਆਈ ਮੀਨ ਇਨਸਟੈਂਟ ਹੋਇਆ ਸਾਰਾ ਕੁਝ ਨਾ, ਮਤਲਬ ਐਵੇਂ ਨਹੀਂ ਕਿ ਮੈਂ ਕੁਝ ਸੋਚਿਆ ਹੋਇਆ ਸੀਗਾ। ਉਹਨਾਂ ਨੂੰ ਮਿਲਿਆ ਤੇ ਮਿਲ ਕੇ ਮੈਂ ਕਿਹਾ ਗਾਣਾ ਕਰਦੇ ਆ, ਉਹ ਵੀ ਉਹਨਾਂ ਨੂੰ ਵੀ ਲੱਗਾ ਕਿ ਚੱਲ ਠੀਕ ਹੈ ਵੀ ਕਰਕੇ ਦੇਖਦੇ ਆ। ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ, ਅੱਛਾ ਹਰ ਇੱਕ ਨੂੰ ਇਹ ਮਾਈਂਡ 'ਚ ਕੁਐਸਚਨ ਤਾਂ ਆਉਣਾ ਸੀਗਾ ਵੀ ਯਾਰ ਹੁਣ ਇਹ ਗਾਊਗਾ, ਪਤਾ ਨਹੀਂ ਕਿਵੇਂ ਦਾ ਗਾਊਗਾ, ਸਾਡਾ ਗਾਣਾ ਖਰਾਬ ਨਾ ਹੋ ਜਾਵੇ, ਆਉਣਾ ਵੀ ਲਾਜ਼ਮੀ ਹੈ। ਪਰ ਫਿਰ ਮੈਂ ਕਿਹਾ ਮੈਂ ਗਾ ਲੈਂਦਾ। ਫਿਰ ਮੈਂ ਉਹਨਾਂ ਨੂੰ ਸੁਣਾਇਆ। ਜਦੋਂ ਉਹਨਾਂ ਨੇ ਮੈਨੂੰ ਗਾਣਾ ਦਿੱਤਾ ਨਾ ਤਾਹਿਰਾ, ਉਸ ਵਕਤ ਗਾਣਾ ਜੋ ਮੈਨੂੰ ਫਾਈਨਲੀ ਭੇਜਿਆ ਸੀ ਉਹਨਾਂ ਨੇ, ਉਹ ਗਾਣਾ ਮੈਂ ਫਾਈਨਲ ਕਰ ਲਿਆ। ਫਿਰ ਕੁਦਰਤੀ ਮੈਨੂੰ ਇੱਕ ਹੋਰ ਗਾਣਾ ਭੇਜਿਆ ਜਾਨੀ ਨੇ। ਉਹ ਜਦੋਂ ਭੇਜਿਆ ਨਾ ਸੈਪਟੈਂਬਰ ਚ ਲਾਸਟ ਈਅਰ, ਉਹ ਆਹ ਵਾਲਾ ਸੀ, ਤੇ ਜਿਹੜਾ ਮੈਂ ਫਾਈਨਲ ਕੀਤਾ ਹੋਇਆ ਸੀਗਾ ਉਹ ਮੈਂ ਚੱਕ ਕੇ ਸੈਕਿੰਡ ਕਰਤਾ ਹੁਣ, ਤੇ ਉਹ ਨੈਕਸਟ ਆਏਗਾ।
ਉਹ ਨੈਕਸਟ ਆਏਗਾ।
ਜਦੋਂ ਇਹਨਾਂ ਨੇ ਮੈਨੂੰ ਕਿਹਾ ਕਿ ਭਾਜੀ ਇੱਕ ਵਾਰੀ ਪ੍ਰੈਕਟਿਸ ਕਰਦੇ ਆ, ਆਓ ਜ਼ਰਾ, ਮੈਂ ਬੀ ਪ੍ਰਾਕ ਹੋਰਾਂ ਦੇ ਕੋਲੇ ਗਿਆ, ਜਾਨੀ ਵੀ ਉੱਥੇ ਸੀ, ਤੇ ਇਹਨਾਂ ਨੇ ਮੈਨੂੰ ਗਾਉਂਦੇ ਹੋਏ ਸੁਣਿਆ ਪੂਰਾ ਗਾਣਾ। ਕਹਿੰਦੇ ਯਾਰ ਭਾਜੀ ਆਪਾਂ ਤਾਂ ਐਕਸਪੈਰੀਮੈਂਟਸ ਕਰ ਸਕਦੇ ਹਾਂ ਤੁਹਾਡੇ ਨਾਲ। ਮੈਂ ਕਿਹਾ ਸੀਰੀਅਸਲੀ? ਮੈਂ ਕਿਹਾ ਕਿਤੇ ਮਜ਼ਾਕ ਤਾਂ ਨਹੀਂ ਕਰ ਰਹੇ ਹੋ? ਨਹੀਂ, ਬਟ ਮੈਨੂੰ ਖੁਦ ਨੂੰ ਇਹ ਹੈ ਕਿ ਹਾਲੇ ਬਹੁਤ ਕੁਝ ਸਿੱਖਣਾ ਬਾਕੀ ਹੈ, ਬਹੁਤ ਕੁਝ ਸਿੱਖਣਾ ਹੈ, ਹਾਲੇ ਤਾਂ ਸਿਰਫ ਜੰਪ ਇਨ ਕੀਤਾ, ਬਟ ਇੰਨਾ ਵਾਰਮ welcome ਹੋਇਆ ਇਸ ਫੀਲਡ ਦੇ ਵਿੱਚ, so I'm really glad, I'm really thankful to all of you. ਸਾਰਿਆਂ ਨੇ ਬਹੁਤ ਪਸੰਦ ਕੀਤੀ ਹੈ ਮੇਰੀ ਵੋਕਲ।
ਤੁਸੀਂ ਹਰੀਸ਼ ਇੱਕ ਅਜਿਹੇ ਐਕਟਰ ਵੀ ਅਜਿਹੇ ਹੋ ਪੰਜਾਬੀ ਸਿਨੇਮਾ ਦੇ ਜਿਹੜੇ ਟ੍ਰੇਨਡ ਐਕਟਰ ਹੋ, ਬਟ ਸਿੰਗਿੰਗ ਵਿੱਚ ਤੁਸੀਂ ਬਿਨਾਂ ਟ੍ਰੇਨਿੰਗ ਤੋਂ ਹੀ ਜੰਪ ਕਰ ਦਿੱਤਾ।
ਹੂੰ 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 ਓਕੇ, ਟ੍ਰੇਨਿੰਗ ਦਾ ਐਵੇਂ ਹੈ ਕਿ ਇੱਕ ਫਾਰਮਲ ਟ੍ਰੇਨਿੰਗ ਹੁੰਦੀ ਹੈ ਜਿਹੜੀ ਸਿੱਖੀ ਦੀ ਹੈ ਹਾਰਮੋਨੀਅਮ ਤੇ, ਜਾਂ ਕਿਸੇ ਗੁਰੂ ਨੂੰ ਤੁਸੀਂ ਗੁਰੂ ਧਾਰਦੇ ਹੋ ਤੇ ਫਿਰ ਸਿੱਖਦੇ ਹੋ, ਜਾਂ ਕਿਸੇ ਤਾਨਪੁਰਾ ਤੇ ਸਿੱਖਦੇ ਹੋ। ਮੈਂ ਉਵੇਂ ਦੀ ਕੋਈ ਫਾਰਮਲ ਟ੍ਰੇਨਿੰਗ ਨਹੀਂ ਲਈ। ਇੱਕ ਰਿਆਜ਼ ਉਹ ਵੀ ਹੁੰਦਾ ਹੈ ਕਿ ਜਦੋਂ ਸ਼ਾਇਦ ਗੋਡ ਗਿਫਟਡ ਤੁਹਾਡੇ ਕੋਲੇ ਹੁੰਦੀ ਹੈ ਇੱਕ ਆਵਾਜ਼, ਉਹਨੂੰ ਨਿਖਾਰਨਾ ਹੁੰਦਾ।
ਆਵਾਜ਼।
ਜੇ ਕੋਈ ਗੁਰੂ ਹੋਵੇ ਫਿਰ ਕਮਾਲ ਹੋ ਜਾਂਦਾ, ਤੇ ਜੇ ਤੁਸੀਂ ਆਪ ਸਿੱਖੋ, ਆਪ ਥੋੜਾ ਜਿਹਾ ਦਿਮਾਗ ਲਗਾਓ, ਕਿਉਂਕਿ ਮੈਂ ਬਚਪਨ ਤੋਂ, ਸਿੰਸ ਮਾਈ ਚਾਈਲਡਹੁੱਡ, ਮੈਂ ਗਾਉਂਦਾ ਰਿਹਾ। ਗਾਉਂਦਾ ਐਵੇਂ ਰਿਹਾ ਕਿ ਕਦੇ ਕਨਸੈਂਟਰੇਟ ਨਹੀਂ ਕੀਤਾ ਸੀ ਸਿੰਗਿੰਗ ਤੇ, ਸ਼ੌਕੀਆ ਗਾਉਂਦਾ ਸੀ।
ਸ਼ੌਂਕ ਹੈ।
6ਵੀਂ ਕਲਾਸ 'ਚ ਮੇਰੀ ਫਰਸਟ ਸਟੇਜ ਪਰਫਾਰਮੈਂਸ ਸੀ ਐਜ਼ ਸਿੰਗਰ ਸੀਗੀ।
ਅੱਛਾ, ਜਿਸ ਤਰ੍ਹਾਂ ਦਾ ਇਹ ਟਰੈਕ ਆਇਆ, ਬਹੁਤ ਹੀ ਰੋਮਾਂਟਿਕ ਸੂਦਿੰਗ ਜਿਹਾ ਟਰੈਕ ਹੈ, ਇਸੇ ਤਰ੍ਹਾਂ ਦੇ ਜਨਰ ਵਿੱਚ ਤੁਸੀਂ ਜ਼ਿਆਦਾਤਰ ਗਾਓਗੇ ਜਾਂ ਤੁਸੀਂ ਹੋਰ ਜਨਰਸ 'ਚ ਵੀ ਹੁਣ ਐਕਸਪੈਰੀਮੈਂਟ ਕਰੋਗੇ, ਸਿੰਸ ਹੁਣ ਤੁਸੀਂ ਆ ਹੀ ਗਏ ਹੋ, ਹੈ ਨਾ, ਇਸ ਪੂਲ 'ਚ, ਸਿੰਗਿੰਗ ਪੂਲ 'ਚ ਤੁਸੀਂ ਛਾਲ ਮਾਰ ਹੀ ਦਿੱਤੀ ਹੈ ਤਾਂ?
ਹਾਂ ਹਾਂਜੀ, ਹੁਣ ਤਾਂ ਗਿੱਲੇ ਹੋ ਹੀ ਚੁੱਕੇ ਆ।
ਹਾਂ,
ਹਾਂ, ਨਹੀਂ, ਮੈਂ ਵੈਸੇ ਤਾਂ ਹਾਲੇ ਤੱਕ ਮੈਨੂੰ ਜੋ ਲੱਗਦਾ ਹੈ ਕਿ ਮੈਂ ਗਾਉਂਦਾ, ਮੈਨੂੰ ਪਸੰਦ ਹੀ ਇਹੋ ਜਿਹੇ ਗਾਣੇ ਨੇ ਜਿਹੜੇ ਰੋਮਾਂਟਿਕ ਸੌਂਗਸ ਹੁੰਦੇ ਨੇ, ਜਿਹਨਾਂ 'ਚ ਸੋਲਫੁਲ ਸੌਂਗਸ ਹੁੰਦੇ ਨੇ, ਉਹ ਮੈਨੂੰ ਪਸੰਦ ਨੇ। ਤੇ ਹਾਲੇ ਤਾਂ ਮੇਰੇ ਜਿਹੜੇ ਆਉਣਗੇ ਉਹ ਐਵੇਂ ਦੇ ਹੀ ਆਉਣਗੇ। I don't know, ਮੈਨੂੰ ਜਿਵੇਂ ਇਹ ਨਹੀਂ ਸੀ ਪਤਾ ਮੈਂ ਸਿੰਗਿੰਗ ਕਰੂੰਗਾ, ਉਵੇਂ ਹੀ ਮੈਨੂੰ ਇਹ ਨਹੀਂ ਪਤਾ ਮੈਂ ਅੱਗੇ ਕਿਹੜੇ ਗਾਣੇ ਗਾਊਂਗਾ। ਬਟ ਇੱਕ ਗੱਲ ਸ਼ੋਰ ਹੈ ਕਿ ਮੈਂ ਉਹ ਅਟੈਂਪਟ ਨਹੀਂ ਕਰੂੰਗਾ ਜੋ ਮੈਂ ਨਹੀਂ ਕਰ ਸਕਦਾ।
ਨਹੀਂ,
ਆਪਣੀਆਂ ਲਿਮਿਟੇਸ਼ਨਸ ਨੂੰ ਜੇ ਮੈਂ ਕੀਤਾ, ਫਿਰ ਮੈਂ ਤਿਆਰ ਹੋ ਕੇ ਹੀ ਕਰੂੰਗਾ।
ਇਸ ਦੇ ਪਿੱਛੇ ਕੋਈ ਹੋਰ ਮਕਸਦ ਵੀ ਹੈ Harish? Through your singing do you want to like, ਤੁਹਾਨੂੰ ਲੱਗਦਾ ਸੀ ਕਿ ਸਿੰਗਿੰਗ ਜ਼ਰੂਰੀ ਬਣ ਚੁੱਕੀ ਸੀ ਇੱਕ ਪੰਜਾਬੀ ਸਿਨੇਮਾ ਵਿੱਚ ਸਕਸੈਸਫੁਲ ਹੋਣ ਲਈ?
okay, ਨਹੀਂ ਦੇਖੋ, ਨਾ ਨਾ, ਇਹੋ ਜਿਹਾ ਕੁਝ ਨਹੀਂ ਹੈ, ਇਹੋ ਜਿਹਾ ਕੁਝ ਨਹੀਂ ਹੈ।
ਹੂੰ
ਜਿੰਮੀ ਸ਼ੇਰਗਿੱਲ ਭਾਜੀ ਵੀ ਤਾਂ ਹੈਗੇ ਹੀ ਨੇ, ਇਹੋ ਜਿਹਾ ਕੁਝ ਨਹੀਂ ਹੈ।
ਹੂੰ
ਮੈਨੂੰ ਹੁਣ ਤੱਕ ਬਾਬਾ ਜੀ ਦੀ ਕਿਰਪਾ ਨਾਲ ਫਿਲਮਾਂ ਮਿਲੀ ਜਾ ਰਹੀਆਂ, ਮੈਂ ਕਰੀ ਜਾ ਰਿਹਾ।
ਹੂੰ
ਬਟ ਇੱਕ ਗੱਲ ਹੈਗੀ ਹੈ ਕਿ ਜੋ ਕੋਈ ਵੀ ਇਨਸਾਨ ਜਾਂ ਜੋ ਕੋਈ ਵੀ ਕਲਾਕਾਰ ਜੋ ਕੁਝ ਵੀ ਕਰ ਸਕਦਾ, ਉਹਨੂੰ ਉਹ ਕਰਨਾ ਚਾਹੀਦਾ।
ਹੂੰ
ਅਗਰ ਮੈਨੂੰ ਇਹ ਫੀਲ ਹੁੰਦਾ ਸੀ ਮੈਂ ਸਿੰਗਿੰਗ ਕਰ ਸਕਦਾ, ਮੈਂ ਕੀਤੀ। ਮੈਂ ਡਰਾਇੰਗ ਵੀ ਕਰਦਾ, ਮੈਂ ਰਾਈਟਿੰਗ ਵੀ ਕਰਦਾ। ਮੈਨੂੰ ਨਹੀਂ ਪਤਾ, ਹੋ ਸਕਦਾ ਮੇਰੇ ਕੋਲ 20 ਕਵਿਤਾਵਾਂ ਮੇਰੀਆਂ ਇਕੱਠੀਆਂ ਹੋ ਗਈਆਂ ਨੇ, ਜਦੋਂ 40 ਹੋ ਗਈਆਂ ਸ਼ਾਇਦ ਮੈਂ ਇੱਕ ਬੁੱਕ ਵੀ ਛਪਵਾ ਦਾਂ। I don't know, ਮੈਨੂੰ ਕੁਝ ਨਹੀਂ ਪਤਾ। ਮੈਂ ਬਸ ਲੱਗਾ ਹੋਇਆ।
ਓਪਨ ਰੱਖਦੇ ਹੋ ਤੁਸੀਂ ਖੁਦ ਨੂੰ, ਚੋਇਸਿਸ ਨੂੰ ਓਪਨ ਰੱਖਦੇ ਹੋ।
ਹਾਂ, ਓਪਨ ਹੈ, ਹਾਂ। ਕਿਉਂ ਲਿਮਿਟ ਕਰਨਾ ਆਪਣੇ ਆਪ ਨੂੰ? ਲਿਮਿਟ ਕਰਨਾ ਹੀ ਨਹੀਂ ਚਾਹੀਦਾ ਆਪਣੇ ਆਪ
ਮੈਂ ਸਾਰੀ ਸਾਰੀ ਰਾਤ ਰੋਇਆ, ਮੈਂ ਸਾਰੀ ਸਾਰੀ ਰਾਤ ਰੋਇਆ, ਮੇਰੇ ਗਮ ਨੇ ਅੱਖਾਂ ਨੂੰ ਮੇਰੀ ਭਿਗੋਇਆ। ਮੈਂ ਸਾਰੀ ਸਾਰੀ ਰਾਤ ਰੋਇਆ।
ਇੱਕ ਨਵਾਂ ਵੈਂਚਰ ਹੈ, ਸੋ ਜਿਹੜੇ ਤੁਹਾਡੇ ਇੰਡਸਟਰੀ ਦੇ ਕੰਟੈਂਪਰੇਰੀਜ਼ ਨੇ, ਹੋਰ ਸਿੰਗਰਸ ਨੇ, ਐਕਟਰਸ ਨੇ, ਉਹ ਕਿਸ ਤਰ੍ਹਾਂ ਇਸ ਚੀਜ਼ ਨੂੰ ਲੈ ਰਹੇ ਨੇ? ਉਹਨਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਨੂੰ। ਸਾਰੇ ਬੜਾ ਪਿਆਰ ਦੇ ਰਹੇ ਨੇ, ਹਰ ਇੱਕ ਕੋਲੋਂ ਪਿਆਰ ਮਿਲ ਰਿਹਾ। ਕਿਉਂਕਿ ਹੁਣੇ ਅਸੀਂ ਨਾ ਆਸਟ੍ਰੇਲੀਆ ਤੋਂ ਮੈਂ ਆਇਆ ਕੱਲ ਪਰਸੋਂ ਹੀ ਰਾਤੀ ਆਇਆ। ਐਮੀ ਵਿਰਕ, ਰਣਜੀਤ ਬਾਵਾ ਬਾਈ ਤੇ ਆਪਣਾ ਦੂਜਾ ਰਾਣਾ ਰਣਵੀਰ ਭਾਜੀ, ਬੀਨੂ ਢਿੱਲੋਂ ਭਾਜੀ, ਕੌਰ ਬੀ, ਰੁਪਿੰਦਰ ਹਾਂਡਾ, ਅਸੀਂ ਸਾਰੇ ਕੋਈ ਕਲਾਸ, ਉਹ ਬਿਜ਼ਨਸ ਕਲਾਸ ਸੀਗੇ, ਸਾਰੇ ਇਕੱਠੇ ਬੈਠੇ ਸੀ। ਜੋ ਉਹਨਾਂ ਨੇ ਐਕਚੁਅਲੀ ਐਂਟਰਟੇਨ ਕੀਤਾ, ਜੋ ਉਹਨਾਂ ਨੇ ਪਿਆਰ ਦਿੱਤਾ, ਵਾਰਮਥ ਦਿੱਤੀ ਹੈ, ਉਹ ਮੈਨੂੰ ਲੱਗਦਾ ਬੜੀ ਰੇਅਰ ਹੁੰਦੀ ਹੈ, ਕਿਉਂਕਿ ਇਹ field at the end of the day competition ਤਾਂ ਹੈ ਹੀ ਹੈ, ਬਟ ਉਹਨਾਂ ਨੇ ਇੰਨਾ ਪਿਆਰ ਦਿੱਤਾ।
ਕੰਪੀਟੀਸ਼ਨ
ਹਰ ਇੱਕ ਨੇ ਗਾਣਾ ਬਕਾਇਦਾ ਦੇਖਿਆ ਮੇਰਾ, ਹਰ ਇੱਕ ਨੇ ਪੇਸ਼ੈਂਟਲੀ ਦੇਖਿਆ, ਹਰ ਇੱਕ ਨੇ ਪਿਆਰ ਦਿੱਤਾ, ਪਸੰਦ ਕੀਤਾ ਔਰ ਮੇਰੇ ਇੱਕ ਵਾਰ ਕਹਿਣ ਤੇ ਉਹਨਾਂ ਨੇ ਸ਼ੇਅਰ ਕੀਤਾ।
ਰਿਸਪੌਂਸ
ਕਈਆਂ ਨੇ ਤਾਂ ਮੇਰੇ ਬਿਨਾਂ ਕਹੇ ਸ਼ੇਅਰ ਕੀਤਾ।
ਮਾਚ ਇੱਕ ਲੰਬਾ ਪ੍ਰੋਸੈਸ ਹੁੰਦਾ ਹੈ ਨਾ, ਪ੍ਰੋਪਰ ਇੱਕ ਫਿਲਮ ਬਣਦੀ ਹੈ 1-2 ਮਹੀਨੇ ਪ੍ਰੀ ਪੋਸਟ, ਇਹ ਗਾਣਾ ਥੋੜਾ ਕੁਇਕ ਪ੍ਰੋਸੈਸ ਹੈ।
ਯਾ <laughs> ਨਹੀਂ, ਕੁਇਕ ਪ੍ਰੋਸੈਸ ਨਹੀਂ ਹੈ ਤਾਇਰਾ।
ਨਹੀਂ ਹੈ quick process?
It's not a quick process at all. ਮੈਂ ਸੈਪਟੈਂਬਰ ਚ ਲਾਸਟ ਈਅਰ ਗਾਣਾ ਫਾਈਨਲ ਕੀਤਾ ਸੀਗਾ। It's been around a year, ਹਨਾ, ਕਿ ਮੈਂ
Around a year. ਸੋ ਕੀ ਟੈਨਸ਼ਨ ਕੀ ਹੁੰਦੀ ਹੈ? ਬਹੁਤ ਡਿਫਿਕਲਟ ਹੁੰਦਾ ਸਿਲੈਕਟ ਕਰਨਾ ਗਾਣਾ?
ਸਿਲੈਕਟ ਕਰਨਾ ਬਹੁਤ ਡਿਫਿਕਲਟ ਹੈ ਸਿਲੈਕਸ਼ਨ, ਕਿਉਂਕਿ ਸਾਰੇ ਗਾਣੇ ਕਮਾਲ ਕਮਾਲ ਦੇ ਕਰਦੇ ਨੇ ਸਾਰੇ ਸਿੰਗਰ, ਸਾਰੇ ਇੰਨੇ ਟੈਲੈਂਟਡ ਨੇ। ਉਹਨਾਂ ਦੇ ਵਿੱਚ ਤੁਸੀਂ ਵੀ ਇੱਕ ਇਹੋ ਜਿਹਾ ਗਾਣਾ ਦੇਣਾ ਜਿਹਨੂੰ ਰਿਕਗਨੀਸ਼ਨ ਮਿਲੇ, ਜਿਹਨੂੰ ਲੋਕੀ ਸਿਆਣਨ, ਪਛਾਣਨ, ਜਿਹਨੂੰ ਮੰਨਣ, ਉਹਨਾਂ ਨੂੰ ਵਧੀਆ ਲੱਗੇ ਗਾਣਾ, ਪਰਸਨੈਲਿਟੀ ਨੂੰ ਵੀ ਸੂਟ ਕਰੇ, ਜਿਹੜੇ ਲਿਰਿਕਸ ਹੋਣ ਉਹ ਕੁਝ ਕਹਿੰਦੇ ਹੋਣ, ਉਹਨਾਂ 'ਚ ਸੋਲ ਹੋਵੇ, ਹੈਨਾ।
ਨਾਲੇ ਤੁਹਾਡੀ ਪਰਸਨੈਲਿਟੀ ਨੂੰ ਵੀ ਸੂਟ ਕਰੇ।
ਬਟ ਜਾਨੀ ਦੇ ਤਾਂ ਆਲਮੋਸਟ ਹਰ ਇੱਕ ਗਾਣੇ 'ਚ ਸੋਲ ਹੁੰਦੀ ਹੈ, ਹੈਪੀ ਰਾਏਕੋਟੀ ਦੇ ਹਰ ਇੱਕ ਗਾਣੇ 'ਚ ਸੋਲ ਹੁੰਦੀ ਹੈ। ਬਾਕੀ ਸਾਰੇ ਸਾਡੇ ਜਿੰਨੇ ਵੀ ਲਿਰਿਸਿਸਟ ਨੇ, ਸਾਰੇ ਕਮਾਲ ਦਾ ਲਿਖਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ।
ਯੂਜੂਅਲੀ ਕੁਝ ਸਿੰਗਰਸ ਕਰਦੇ ਨੇ ਕਿ ਮਾਰਕੀਟ ਬਣੇ ਬਣੇ ਰਹਿਣ ਲਈ ਨਾ ਐਵਰੀ ਮੰਥ
ਨਹੀਂ, ਐਵਰੀ ਮੰਥ ਵਾਲਾ ਚੱਕਰ ਨਹੀਂ ਆਪਾਂ ਪਾਲਣਾ।
ਉਹ ਉਹਨਾਂ ਦਾ ਗਾਣਾ ਆ ਰਿਹਾ ਹੈ ਜਾਂ out of sight out of mind ਵਾਲੀ ਗੱਲ ਹੋ ਜਾਂਦੀ ਹੈ।
ਨਹੀਂ ਨਹੀਂ ਨਹੀਂ,
ਸੋ ਤੁਸੀਂ ਕਿਵੇਂ ਕੀ ਆਪਣੀ ਸਟ੍ਰੈਟਜੀ ਪਲਾਨ ਕਰੋਗੇ,
ਮੇਰੀ ਸਟ੍ਰੈਟਜੀ I don't know, ਕੋਈ ਸਟ੍ਰੈਟਜੀ ਤਾਂ ਕੋਈ ਨਹੀਂ ਹੈਗੀ, ਬਟ ਹੁਣ ਦੀਵਾਲੀ ਦੇ ਨੇੜੇ ਤੇੜੇ ਨਾ ਬਹੁਤ ਖੂਬਸੂਰਤ ਹੁੰਦਾ ਸਾਡੇ ਪੰਜਾਬ 'ਚ ਮੌਸਮ, ਬੜਾ ਰੋਮਾਂਟਿਕ ਜਿਹਾ ਹੁੰਦਾ ਹੈ।
ਜਾਂ ਜੋ ਤੁਹਾਡਾ ਦਿਲ ਕਰੇਗਾ ਤੁਸੀਂ ਉਵੇਂ ਕਰੋ? ਹੂੰ
ਉਹ ਫੈਬਰੂਅਰੀ ਤੱਕ ਚੱਲਦਾ, ਮਾਰਚ ਸ਼ੁਰੂਆਤ ਤੱਕ, ਹੈ ਨਾ, ਵੈਲੈਂਟਾਈਨਸ ਡੇ ਦੇ ਨੇੜੇ ਤੇੜੇ।
ਹੂੰ
ਇੱਕ ਹੁਣ ਮੈਂ ਅਕਤੂਬਰ ਨਵੰਬਰ ਸੋਚ ਰਿਹਾ, ਫਿਰ ਇੱਕ ਫੈਬਰੂਅਰੀ 'ਚ।
ਹੂੰ
So this way I don't know ਕਿੰਨੇ ਹੋ ਜਾਣਗੇ ਸਾਲ 'ਚ, 4-5 ਗਾਣੇ ਤਾਂ ਕਰੂੰਗਾ।
ਹੋਪਫੁਲੀ ਤੁਸੀਂ ਹੁਣ ਹੋਰ ਵੀ ਬਿਜ਼ੀ ਹੋ ਜਾਓਗੇ, because ਸਿੰਗਰਸ ਨੂੰ ਤਾਂ ਹੁਣ ਦੋਵੇਂ ਚੀਜ਼ਾਂ ਮੈਨੇਜ ਕਰਨੀਆਂ ਪੈਂਦੀਆਂ ਨੇ, ਸ਼ੋਜ਼ ਵੀ ਲਾਣੇ ਪੈਂਦੇ ਨੇ, ਐਕਟਿੰਗ ਵੀ ਕਰਨੀ ਪੈਂਦੀ ਹੈ।
ਯਾ ਦੋਵੇਂ ਚੀਜ਼ਾਂ ਮੈਨੇਜ ਕਰਨੀਆਂ ਪੈਂਦੀਆਂ ਨੇ। ਹਾਂ, ਅੱਛਾ, ਮੈਂ ਕੋਈ ਸ਼ੋਜ਼ ਵਗੈਰਾ ਵਾਸਤੇ ਨਹੀਂ, ਮੈਨੂੰ ਕੁਝ ਆਈਡੀਆ ਨਹੀਂ ਹੈ, I don't know, ਮੈਨੂੰ ਨਹੀਂ ਪਤਾ। ਮੈਂ ਸ਼ੋਜ਼ ਵਾਸਤੇ ਨਹੀਂ ਕੁਝ ਵੀ ਸੋਚ ਕੇ ਕੀਤਾ। ਮੇਰਾ ਮਨ ਸੀ, ਮੈਂ ਗਾਣਾ ਗਾਉਣਾ ਸੀਗਾ, ਮੈਂ ਇੱਕ ਵੀਡੀਓ ਬਣਾਉਣਾ ਸੀ। ਗਾਣਿਆਂ 'ਚ ਸ਼ਾਇਦ ਮੈਂ ਉਹ ਗੱਲਾਂ ਆਪਣੇ ਦਿਲ ਦੀਆਂ ਕਹਿ ਸਕਾਂ ਜਾਂ ਗਾਣਿਆਂ 'ਚ ਸ਼ਾਇਦ ਮੈਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਸਕਾਂ the way I want myself to be presented.
ਅੱਛਾ, ਇਹ ਵੀ ਇੱਕ ਰੀਜ਼ਨ ਸੀ।
ਇਹ ਵੀ ਇੱਕ ਰੀਜ਼ਨ ਹੈਗਾ ਕਿ you know ਵਾਟ, ਜਦੋਂ ਇੱਕ ਫਿਲਮ ਕਰਦੇ ਹੋ ਤੁਸੀਂ, ਉਹ ਲੰਬਾ ਪ੍ਰੋਸੈਸ ਹੈਗਾ, ਉਸ ਦੀ ਮੇਕਿੰਗ 35 ਦਿਨ ਦੀ ਹੁੰਦੀ ਹੈ, ਫਿਰ ਇੱਕ ਕੈਰੈਕਟਰ ਹੁੰਦਾ ਉਸ ਦੇ ਵਿੱਚ, ਉਹ ਕੈਰੈਕਟਰ ਡਾਇਰੈਕਟਰ ਦੇ ਹੱਥ 'ਚ ਹੁੰਦਾ।
ਬਿਲਕੁਲ।
ਤੇ ਇਹ ਜਿਹੜੀ ਚੀਜ਼ ਹੈ, ਇਹ ਕਿਤੇ ਨਾ ਕਿਤੇ ਮੈਨੂੰ ਐ ਲੱਗਦਾ ਹੈ ਕਿ ਮੈਂ ਆਪਣੀ ਇਨਵੋਲਵਮੈਂਟ ਰੱਖ ਸਕਦਾ ਔਰ ਮੈਂ ਬੈਸਟ ਟੂ ਬੈਸਟ ਦੇ ਸਕਦਾ।
ਕਿਤੇ ਹਰੀਸ਼ ਇਹ ਮੈਸੇਜ ਤਾਂ ਅਸੀਂ ਨਹੀਂ ਦੇ ਰਹੇ ਕਿ ਜੇ ਆਪਾਂ ਐਕਟਿੰਗ ਕਰਨੀ ਹੈ ਪੰਜਾਬੀ ਸਿਨੇਮਾ ਵਿੱਚ ਤਾਂ ਸਾਨੂੰ ਸਿੰਗਿੰਗ ਵੀ ਕਰਨੀ ਪੈਣੀ ਹੈ?
ਨਹੀਂ, but Tahira, what's bad in it if one can sing? ਅਗਰ ਕੋਈ ਗਾ ਸਕਦਾ ਹੈ ਤੇ ਉਹ ਗਾਵੇ।
ਹੂੰ
ਉਹ ਗਾਉਣ ਤੋਂ ਬਾਅਦ ਜਿਹਨੂੰ ਫਿਲਮਾਂ ਮਿਲਦੀਆਂ ਨੇ ਤੇ ਉਹ ਕਰ ਰਿਹਾ, ਸਾਰੇ ਹੀ ਕਰ ਰਹੇ ਨੇ ਔਰ ਇਹ ਟ੍ਰੈਂਡ ਬਣਿਆ ਹੋਇਆ।
ਹੂੰ
ਮੈਨੂੰ ਕਿਸੇ ਨੇ ਲਿਖਿਆ ਵੀ ਕਿ ਹਰੀਸ਼ ਟ੍ਰੈਂਡ ਤੋਂ ਉਲਟਾ ਚੱਲ ਰਿਹਾ ਹੈ, ਮੈਨੂੰ ਇਹਨੇ ਇੱਕ ਨਵੀਂ ਚੀਜ਼ ਹੁਣ ਕਰਤੀ ਹੈ,
ਪੁੱਠਾ ਜਾ ਰਿਹਾ, ਹਾਂ, because ਸਿੰਗਰ ਤੋਂ ਲੋਕੀ ਐਕਟਰ ਬਣ ਰਹੇ, ਤੁਸੀਂ ਐਕਟਰ ਬਣਨ ਤੋਂ ਬਾਅਦ ਸਿੰਗਿੰਗ ਵੱਲ ਆ ਰਹੇ ਹੋ।
ਸਿੰਗਰ ਹੋ ਵੀ। ਹਾਂ, ਮੈਨੂੰ ਕੋਈ ਜ਼ਰੂਰਤ ਨਹੀਂ ਸੀਗੀ, ਟੂ ਬੀ ਵੈਰੀ ਓਨੈਸਟ।
ਹੂੰ
ਮੈਨੂੰ ਇਸ ਚੀਜ਼ ਦੀ ਜ਼ਰੂਰਤ ਨਹੀਂ ਸੀ ਕਿ ਯਾਰ ਮੈਂ ਸਿੰਗਰ ਦੇ ਤੌਰ ਤੇ ਮੈਨੂੰ ਨਹੀਂ ਪਤਾ ਕੀ ਹੋਣਾ ਇਹਦੇ ਨਾਲ, I don't know, ਮੈਨੂੰ ਕੁਝ ਨਹੀਂ ਪਤਾ, ਨਾ ਮੈਨੂੰ ਇਹ ਪਤਾ ਮੈਨੂੰ ਅਰਨਿੰਗ ਕਿੱਥੋਂ ਸ਼ੁਰੂ ਹੋਣੀ ਹੈ, ਨਾ ਮੈਨੂੰ ਇਹ ਪਤਾ ਮੈਨੂੰ ਇਸਦਾ ਫਾਇਦਾ ਕੀ ਹੋਣਾ। ਬਟ ਇਹ ਹੈ ਕਿ ਮੈਨੂੰ ਪਸੰਦ ਸੀ ਇਹ ਗਾਣਾ, ਮੈਂ ਗਾਣਾ ਗਾਉਣਾ ਚਾਹੁੰਦਾ ਸੀ, ਮੈਂ ਗਾਤਾ ਔਰ ਵਿੱਚ ਮੈਂ ਐਕਟ ਕੀਤਾ ਔਰ ਐਡੇ ਵੱਡੀ ਸ਼ਖਸੀਅਤ ਨੇ ਮੇਰਾ ਗਾਣਾ ਡਾਇਰੈਕਟ ਕੀਤਾ। ਤੋ ਮੈਂ ਹੁਣ ਦੂਜੇ ਗਾਣੇ ਵੀ ਮੈਨੂੰ ਸੋਹਣੇ ਲੱਗਦੇ ਨੇ ਜਿਹੜੇ ਜਦੋਂ ਮੈਨੂੰ ਲੱਗਦਾ ਮੈਂ ਗਾ ਸਕਦਾ ਤਾਂ ਮੈਂ ਗਾਊਂਗਾ। ਅਗਰ ਜਦੋਂ ਮੈਨੂੰ ਨਹੀਂ ਲੱਗਦਾ ਸੀ, ਮੈਂ ਉਦੋਂ ਪੰਗਾ ਨਹੀਂ ਸੀ ਲਿਆ। ਮੈਂ 2 ਸਾਲ ਪਹਿਲਾਂ ਵੀ ਗਾਣਾ ਗਾ ਸਕਦਾ ਸੀ, ਮੇਰੇ ਕੋਲੇ ਤਿਆਰ ਪਿਆ ਉਹ ਵਾਲਾ ਗਾਣਾ, ਪਰ ਮੈਂ ਨਹੀਂ ਲੈ ਕੇ ਆਇਆ। 1 ਸਾਲ ਪਹਿਲਾਂ ਵੀ ਮੇਰੇ ਕੋਲੇ ਗਾਣਾ ਤਿਆਰ ਪਿਆ ਸੀ, ਮੈਂ ਨਹੀਂ ਲੈ ਕੇ ਆਇਆ।
ਨਹੀਂ, ਮੈਂ ਇਸ ਲਈ ਪੁੱਛ ਰਹੀ ਹਾਂ because ਇੱਕ ਬਹੁਤ ਹੀ ਸਕਸੈਸਫੁਲ ਪ੍ਰੋਪੋਜੀਸ਼ਨ ਮੰਨਿਆ ਜਾਂਦਾ ਹੈ ਕਿ ਯਾਰ ਚਲ ਠੀਕ ਹੈ, ਇਹ ਬੰਦਾ ਗਾ ਵੀ ਲੈਂਦਾ ਹੈ, ਇਹ ਬੰਦਾ ਐਕਟਿੰਗ ਕਰ ਲੈਂਦਾ ਹੈ, ਸਸਤੇ 'ਚ ਵੀ ਆ ਜਾਏਗਾ, ਫਿਰ ਫਿਲਮ 'ਚ ਸਾਰੀਆਂ ਚੀਜ਼ਾਂ ਹੋ ਵੀ ਜਾਣਗੀਆਂ।
ਹਾਂ, ਸਸਤੇ ਚ ਆ ਬਸ ਬਸ, ਬਟ ਠੀਕ ਹੈ ਨਾ।
ਇੱਦਾਂ ਕਰਕੇ ਬਹੁਤ ਲੋਕ ਸੋਚਦੇ ਨੇ।
ਹੁਣ ਦੇਖੋ, ਮੈਂ ਸਿਰਫ ਇੱਕੋ ਹੀ ਗੱਲ ਜਾਣਦਾ ਤਾਹਿਰਾ, ਸ਼ਾਹਰੁਖ ਖਾਨ ਹੋਰਾਂ ਨੇ ਗੱਲ ਕਹੀ ਸੀਗੀ, ਮੈਂ ਵੱਡੇ ਵੱਡੇ ਇਹਨਾਂ ਲੋਕਾਂ ਦੀਆਂ ਸਟੇਟਮੈਂਟਸ ਪੜ੍ਹਦਾ, ਇਸ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ। ਉਹ ਕਹਿੰਦੇ ਸੀਗੇ, "If you know your work", ਮਤਲਬ ਉਹ ਕਹਿੰਦੇ ਸੀ ਜੇ ਤੁਹਾਨੂੰ ਆਪਣਾ ਕੰਮ ਆਉਂਦਾ ਫਿਰ ਤੁਹਾਨੂੰ ਘਬਰਾਉਣ ਦੀ ਲੋੜ ਹੀ ਨਹੀਂ, ਫਿਰ ਤਾਂ ਤੁਹਾਨੂੰ ਕੰਮ ਮਿਲਣਾ ਹੀ ਮਿਲਣਾ। ਜੇ ਤੁਹਾਨੂੰ ਕੰਮ ਨਹੀਂ ਆਉਂਦਾ ਤੇ ਜੋ ਕੁਝ ਤੁਹਾਨੂੰ ਮਿਲਦਾ ਪਿਆ ਹੈ, ਤੁਹਾਨੂੰ ਉਸ 'ਚ ਹੀ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਰੱਬ ਦਾ, ਕਿ ਜਦੋਂ ਤੁਹਾਨੂੰ ਕੰਮ ਨਹੀਂ ਆਉਂਦਾ ਤੁਹਾਨੂੰ ਫੇਰ ਵੀ ਮਿਲੀ ਜਾਂਦਾ ਯਾਰ, then you should be thankful to God, thankful to the universe.
ਫਿਰ ਟੈਨਸ਼ਨ ਦੀ। ਸੋ ਸਾਨੂੰ ਕੋਈ ਟੈਨਸ਼ਨ ਨਹੀਂ because ਸਾਨੂੰ ਕੰਮ ਵੀ ਆਉਂਦਾ, ਸਾਨੂੰ ਗਾਣਾ ਵੀ ਆਉਂਦਾ, ਐਂਡ ਇਸੇ ਗੱਲ ਤੇ ਇੱਕ ਗਾਣਾ ਹੋ ਜਾਏ ਜਿੱਥੇ ਆਪਾਂ ਇੰਟਰਵਿਊ ਇਹ ਰੈਪ ਅਪ ਕਰਾਂਗੇ।
ਉਹ ਵੀ ਚੁੰਨੀਆਂ ਤੇ ਗੋਟੇ ਲਗਵਾਉਂਦੀ ਹੋਣੀਆਂ, ਨਾ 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 ਲਗਵਾਉਂਦੀ ਹੋਣੀਆਂ, ਨਾ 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 ਨਾ। ਮੈਂ ਬੋਲ ਭੁੱਲ ਗਿਆ, ਪਤਾ ਨਹੀਂ ਉਹ ਬਹੁਤ ਸਾਰੇ ਲੋਕ ਖੜ ਗਏ, ਮੈਨੂੰ ਦੇਖਣ ਲੱਗ ਗਏ ਨਾ, ਤੇ ਮੈਂ ਥੋੜਾ ਕੌਨਸ਼ੀਅਸ ਹੋ ਗਿਆ।
ਅਮਰਿੰਦਰ ਗਿੱਲ।
ਅਮਰਿੰਦਰ ਗਿੱਲ ਭਾਜੀ, ਆਈ ਲਵ ਹਿਮ।
ਉਹ ਵੀ ਚੁੰਨੀਆਂ ਨੂੰ ਗੋਟੇ ਲਗਵਾਉਂਦੀ ਹੋਣੀਆਂ, ਤਲੀਆਂ ਤੇ ਮਹਿੰਦੀ ਨਾ ਮੋਹਰ ਪਾਉਂਦੀ ਹੋਣੀਆਂ। ਮੇਰੀ ਚੜ ਕੇ ਜਨ ਜਾਣੀ ਯਾਰ ਨੇ ਖੋਲਿਆ ਪਿਆਰ ਦਾ ਬੂਹਾ। ਗੱਲ ਸੁਣ ਲੈ ਦਰਜੀਆ ਓਏ, ਮੈਨੂੰ ਕੁੜਤਾ ਸਿਉਂਦੇ ਸੂਹਾ। ਗੱਲ ਸੁਣ ਲੈ ਦਰਜੀਆ ਓਏ, ਮੈਨੂੰ ਕੁੜਤਾ ਸਿਉਂਦੇ।
Your favourite singer ਕਹਿ ਸਕਦੇ ਹਾਂ?
ਮੇਰੇ ਫੇਵਰੇਟ ਸਿੰਗਰ, ਮੇਰੇ ਫੇਵਰੇਟ ਸਿੰਗਰ ਕਹਿ ਸਕਦੇ ਹੋ ਅਮਰਿੰਦਰ ਭਾਜੀ, ਗੁਰਦਾਸ ਮਾਨ ਸਾਹਿਬ, ਮੈਂ ਇਹਨਾਂ ਨੂੰ ਬਹੁਤ ਪਸੰਦ ਕਰਦਾ।
ਉਹਨੂੰ ਸੁਪਨੇ ਆਉਂਦੇ ਹੋਣੇ ਨੇ ਨਿਤ ਚੂੜੇ ਵੰਗਾਂ ਦੇ, ਉਹਨੂੰ ਕੁੰਡ ਚੋਂ ਦਿਸਦੇ ਹੋਣੇ ਨੇ ਨਿਤ ਖਿਆਲ ਸੰਗਾਂ ਦੇ।
Thank you, Harish, and good luck.
Thank you very much, Tahira, God bless you, thank you.
ਗੱਲ ਸੁਣ ਲੈ ਦਰਜੀਆ ਓਏ, ਮੈਨੂੰ।